ਡਿਪਟੀ ਕਮਿਸ਼ਨਰ ਦਾ ਰੇਟ 2 ਲੱਖ ਰੁਪਈਆ। ਇੱਕ ਕਾਂਗਰਸੀ ਸੀਨੀਅਰ ਲੀਡਰ ਜੋ ਡਿਪਟੀ ਕਮਿਸ਼ਨਰ ਨੂੰ ਰਿਸ਼ਵਤ ਦੇਣ ਦੀ ਗੱਲ ਕਰਦਾ ਹੋਇਆ ਸਾਹਮਣੇ ਆਇਆ ਹੈ। Congrass ਦਾ ਇਹ ਸੀਨੀਅਰ ਲੀਡਰ ਕੌਣ ਹੈ ਜਿਸ ਨੇ ਡਿਪਟੀ ਕਮਿਸ਼ਨਰ ਦੇ ਨਾਲ ਰਿਸ਼ਵਤ ਦੀ ਗੱਲ ਕੀਤੀ ਹੈ, ਜੋ ਹੁਣ ਉਸ ਦੇ ਉੱਪਰ ਮਾਮਲਾ ਦਰਜ ਹੋਇਆ ਹੈ। ਸੋਸ਼ਲ ਮੀਡੀਆ ਦੇ ਉੱਪਰ ਉਸ ਦੀ ਵੀਡੀਓ ਵਾਇਰਲ ਹੋਈ ਹੈ ਜਿਸ ਨੇ ਤਾਂਡਵ ਮਚਾ ਦਿੱਤਾ ਹੈ। ਤੁਹਾਨੂੰ ਅਸੀਂ ਉਹ ਵੀਡੀਓ ਵੀ ਦਿਖਾਵਾਂਗੇ, ਉਹ ਕਿਹੜਾ ਸੀਨੀਅਰ ਕਾਂਗਰਸੀ ਲੀਡਰ ਹੈ ਜਿਸ ਨੇ ਡਿਪਟੀ ਕਮਿਸ਼ਨਰ ਨਾਲ ਵੱਡਾ ਲੈਣ ਦੇਣ ਕੀਤਾ ਹੋਇਆ ਹੈ, ਡਿਪਟੀ ਕਮਿਸ਼ਨਰ ਤੋਂ ਕੰਮ ਕਰਵਾਉਂਦਾ ਹੈ, ਪੈਸੇ ਦਿੰਦਾ ਹੈ। ਤੁਸੀਂ ਜੁੜਿਓ Lok - Rai news ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਜੋ ਕਿ ਭ੍ਰਿਸ਼ਟਾਚਾਰ ਰੋਕਣ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ, ਉਸੇ ਭ੍ਰਿਸ਼ਟਾਚਾਰ ਮੁਹਿੰਮ ਦੇ ਵਿੱਚ Congrass ਦੇ ਇੱਕ ਸੀਨੀਅਰ ਲੀਡਰ ਔਰ ਰਾਜਾ ਵੜਿੰਗ ਦਾ ਬਹੁਤ ਹੀ ਨਜ਼ਦੀਕ ਸਾਥੀ ਜਿਸ ਨੇ ਡਿਪਟੀ ਕਮਿਸ਼ਨਰ ਦੇ ਨਾਲ 2 ਲੱਖ ਦੀ ਗੱਲ ਕੀਤੀ ਹੈ, ਜੋ ਕਿਸੇ ਦਾ ਕੰਮ ਕਰਵਾਉਣ ਵਾਸਤੇ ਉਸ ਦੇ ਵੱਲੋਂ 2 ਲੱਖ ਰੁਪਇਆ ਰੇਟ ਮੰਗਿਆ ਗਿਆ, ਜੋ ਕਿ ਉਹ ਲੀਡਰ ਦਾ 2 ਲੱਖ ਡਿਪਟੀ ਕਮਿਸ਼ਨਰ ਦਾ ਰੇਟ ਸੋਸ਼ਲ ਮੀਡੀਆ ਦੇ ਉੱਪਰ ਜੋ ਉਹਨਾਂ ਦੀ ਵੀਡੀਓ ਲੈਣ ਦੇਣ ਦੀ ਚੱਲ ਰਹੀ ਹੈ, ਉਸਨੇ ਪੂਰੀ ਤਰ੍ਹਾਂ ਤਹਿਲਕਾ ਮਚਾ ਦਿੱਤਾ ਹੈ। ਜੋ ਸਾਬਕਾ ਕੈਬਨਿਟ ਮੰਤਰੀ ਰਾਣਾ ਗੁਰਮੀਤ ਸਿੰਘ ਸੋਢੀ ਦਾ ਪੀਏ ਰਿਹਾ ਹੈ। ਰਾਣਾ ਗੁਰਮੀਤ ਸਿੰਘ ਸੋਢੀ Congrass ਦੇ ਵਿੱਚ 4 ਵਾਰ ਦੇ ਵਿਧਾਇਕ ਰਹੇ ਔਰ ਉਸ ਤੋਂ ਬਾਅਦ ਖੇਡ ਮੰਤਰੀ ਬਣਦੇ ਨੇ ਔਰ ਕੈਪਟਨ ਸਾਹਿਬ ਦੇ ਨਾਲ ਉਹਨਾਂ ਦਾ ਬਹੁਤ ਜ਼ਿਆਦਾ ਨਜ਼ਦੀਕੀਆਂ ਹੁੰਦੀਆਂ ਨੇ, ਜਿਸ ਕਰਕੇ ਉਹਨਾਂ ਨੂੰ ਪਹਿਲੀ ਵਾਰ ਜਿੱਤਣ ਤੇ ਸੰਸਦੀ ਸਕੱਤਰ ਬਣਾਇਆ ਗਿਆ। ਉਸ ਤੋਂ ਬਾਅਦ ਫਿਰ ਉਹਨਾਂ ਨੂੰ ਜੋ ਕੈਬਨਿਟ ਮੰਤਰੀ ਦਾ ਦਰਜਾ ਦਿੱਤਾ ਗਿਆ। ਉਸ ਸਮੇਂ ਇਹ ਸੀਨੀਅਰ ਲੀਡਰ ਰਾਣਾ ਗੁਰਮੀਤ ਸਿੰਘ ਸੋਢੀ ਦਾ ਪੀਏ ਹੁੰਦਾ ਸੀ ਔਰ ਦੂਸਰੇ ਪਾਸੇ ਜੋ ਰਾਣਾ ਗੁਰਮੀਤ ਸਿੰਘ ਸੋਢੀ ਬੀਜੇਪੀ ਚਲੇ ਗਏ ਤੇ ਇਹ ਜਿਹੜਾ ਲੀਡਰ ਹੈ ਇਹ Congrass ਵਿੱਚ ਹੀ ਰਹਿ ਗਿਆ ਔਰ ਅੱਜ Congrass ਦੇ ਵਿੱਚ ਗੁਰੂ ਸਾਹਿਬ ਹਲਕੇ ਤੋਂ ਇਹ ਟਿਕਟ ਦਾ ਦਾਅਵੇਦਾਰ ਹੈ, ਟਿਕਟ ਦੀ ਮੰਗ ਕਰ ਰਿਹਾ ਹੈ। ਉੱਥੇ ਹੀ ਇਸ ਦੀ ਵੀਡੀਓ ਵਾਇਰਲ ਹੋ ਜਾਂਦੀ ਹੈ ਜਿਸ ਨੇ ਪੂਰੀ ਤਰ੍ਹਾਂ ਹੰਗਾਮਾ ਮਚਾ ਦਿੱਤਾ ਹੈ, ਜੋ ਸਿਆਸਤ ਦੇ ਵਿੱਚ ਗਰਮਾਹਟ ਲੈ ਆਇਆ ਹੈ। ਪੂਰੀ ਤਰ੍ਹਾਂ ਸਿਆਸੀ ਹਲਕਾ ਔਰ ਪੂਰੀ Congrass ਦੇ ਵਿੱਚ ਹਲਚਲ ਮਚ ਗਈ ਹੈ। ਇਸ ਦੇ ਲੀਡਰ ਦੇ ਵੱਲੋਂ ਜੋ ਡਿਪਟੀ ਕਮਿਸ਼ਨਰ ਨਾਲ ਰਿਸ਼ਵਤ ਦੀ ਗੱਲ ਕੀਤੀ ਜਾ ਰਹੀ ਹੈ, ਜੋ ਕਿ 2 ਲੱਖ ਰੁਪਇਆ ਡਿਪਟੀ ਕਮਿਸ਼ਨਰ ਦਾ ਰੇਟ ਦੱਸਿਆ ਜਾ ਰਿਹਾ ਹੈ। ਆਓ ਤੁਹਾਨੂੰ ਪਹਿਲਾਂ ਉਸ ਦੀ ਉਹ ਵੀਡੀਓ ਸੁਣਾਉਂਦੇ ਹਾਂ। ਉਸ ਵੀਡੀਓ ਦੇ ਵਿੱਚ ਉਹ ਕਿਸ ਤਰ੍ਹਾਂ ਲੈਣ ਦੇਣ ਦੀ ਗੱਲ ਕਰ ਰਿਹਾ ਹੈ। ਜੋ Congrass ਦਾ ਇਹ ਸੀਨੀਅਰ ਲੀਡਰ ਰਾਣਾ ਗੁਰਮੀਤ ਸਿੰਘ ਸੋਢੀ ਦਾ ਪੀਏ ਸੀ ਗੁਰਦੀਪ ਸਿੰਘ ਢਿੱਲੋਂ, ਜਿਸ ਨੇ ਇਹ ਰਿਸ਼ਵਤ ਦੀ ਗੱਲ ਕੀਤੀ ਹੈ।
ਮੈਨੂੰ ਮੈਂ ਥੋੜੀ ਕਰਨਾ, ਤੁਸੀਂ ਦੱਸੋ ਵੀ ਹਾਂ ਮੈਂ ਉਹਨੂੰ ਕਹਿੰਦਾ ਭਾਈ ਇਹ ਨੂੰ ਆਪ ਹਾਂ ਵੀ ਇੰਨੇ ਪੈਸੇ ਦੀ ਹਾਂ ਸੁਣ ਲੈ ਇਹ ਤਾਂ ਕਰੋ ਵੀ 40-50 ਹਜ਼ਾਰ ਦੇ
ਮੈਨੂੰ ਪਤਾ ਹੈ ਉਹ
ਤਹਿਸੀਲ 'ਚ ਕੋਈ ਅਗਲੀ ਇੰਡਸਟਰੀ ਆ ਜੇ, ਤੁਸੀਂ 50-50 ਹਜ਼ਾਰ ਰੁਪਇਆ ਤਹਿਸੀਲਦਾਰ ਨੂੰ ਪਾਈ ਜਾਂਦੇ ਹੋ, ਡੀਸੀ ਕੋਲ ਆਪਣੇ ਆਪ ਲੈਂਦਾ ਹੁੰਦਾ ਚਾਹੀਦਾ।
ਨਹੀਂ
ਠੀਕ ਹੈ, ਮੈਂ ਤੁਹਾਨੂੰ ਪੁੱਛ ਰਿਹਾ ਸੀ ਵੀ ਆਪਣਾ ਬੰਦਾ ਪੈਸੇ ਲਾ ਸਕਦਾ ਕਿ ਨਹੀਂ। ਜੇ ਨਹੀਂ ਲਾ ਸਕਦਾ, ਆਪਾਂ ਉਹਦਾ ਦੂਜਾ ਮੋਰਚਾ ਲਾਈਏ,
ਆਪਾਂ ਨੂੰ ਪਤਾ ਲੱਗ
ਉਹਦਾ ਦੂਜਾ ਜੋ ਛੱਡ ਦੇ ਤਾਂ ਖੜਾ ਜ਼ਰੂਰੀ ਤਾਂ ਨਹੀਂ ਹੈ, ਆਪਾਂ ਲੱਗੇ ਤਾਂ ਵੈਸੇ ਵੀ ਪਏ ਆ। ਇਹ ਤਾਂ ਮੈਨੂੰ ਤੂੰ ਕਿਹਾ ਕਰਕੇ ਵੀ ਆਪਾਂ ਭਾਜੀ ਸੇਵਾ ਪਾਣੀ ਆ, ਮੈਂ ਤਾਂ ਉਹਦਾ ਤੁੱਕਾ ਲਾਇਆ ਸੀ। ਮੈਂ ਤੈਨੂੰ ਕਹੀ ਹਾਂ ਮੇਰੇ ਕੋਲ ਕਨਫਰਮ ਸੀ, ਮੇਰੇ ਕੋਲ ਤਾਂ ਪੱਕਾ ਬੰਦਾ ਹੀ ਨਹੀਂ ਪੈਸਿਆਂ ਵਾਲਾ। ਤਾਂ ਬੰਦੇ ਨੇ ਮੈਨੂੰ ਕਿਹਾ ਤਾਂ ਪੈਸੇ ਤੇਰੇ ਕੋਲ ਆਰਡਰ ਕਰਾ ਦਾਂਗੇ। ਮੈਨੂੰ ਅੱਜ ਕਿਸੇ ਦੀ ਜ਼ਿੰਮੇਵਾਰੀ ਵੀ ਕੋਈ ਨਹੀਂ ਲੈਂਦਾ ਦੇ ਅਗਲੇ ਅੱਜ ਕੱਲ੍ਹ
ਤੁਸੀਂ ਮਾੜਾ ਜਿਹਾ
ਉਹ ਮੈਂ ਤੂੰ ਯਾਰ ਜਵਾਕਾਂ ਦੀ ਗੱਲ ਕਰੀ ਆ। ਇਹ ਮੈਨੂੰ ਸਾਫ਼ ਸਾਫ਼ ਆਪਾਂ ਮੇਰੇ ਹਿਸਾਬ ਤੇ ਜੇ ਵੇਖੋ ਜਿੱਦਾਂ ਮਰਜ਼ੀ ਹੋ ਗਈ ਜਾਵੇ, ਸਾਨੂੰ ਦੇ 70 ਪਹੁੰਚੇ ਕੋਈ ਨਹੀਂ ਐਵੇਂ ਕਰਦਾ। ਮੇਰੇ ਹਿਸਾਬ ਤੇ ਘੱਟੋ ਘੱਟ ਨਹੀਂ ਘੱਟੋ ਘੱਟ 2 ਲੱਖ
2 ਲੱਖ।
ਲੋਐਸਟ।
2 ਲੱਖ।
ਇਹਦੇ ਤੋਂ
ਬੰਦਾ ਨਸ਼ਾ ਕਰਕੇ ਤੁਹਾਨੂੰ WhatsApp ਪਾਓ, WhatsApp।
ਸੋ ਇਸ ਵੀਡੀਓ ਦੇ ਵਿੱਚ ਜੋ ਇਹ ਸੀਨੀਅਰ ਕਾਂਗਰਸੀ ਲੀਡਰ ਹੈ, ਇਹ ਡਿਪਟੀ ਕਮਿਸ਼ਨਰ ਦੇ ਨਾਲ 2 ਲੱਖ ਤੋਂ ਰਿਸ਼ਵਤ ਦੀ ਗੱਲ ਕਰ ਰਿਹਾ, ਜੋ ਆਪਣੇ ਇੱਕ ਗਾਹਕ ਦੇ ਨਾਲ। ਸੋ ਇਸ ਸੰਬੰਧੀ ਪੁਲਿਸ ਨੇ ਗੁਰਦੀਪ ਸਿੰਘ ਢਿੱਲੋਂ ਦੇ ਖਿਲਾਫ ਜੋ ਥਾਣਾ ਕੈਂਟ ਫਿਰੋਜ਼ਪੁਰ ਵਿੱਚ 30 ਅਗਸਤ 2025 ਨੂੰ FIR number 128 ਅਧੀਨ ਧਾਰਾ 8 ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ, ਜੋ ਕਰਪਸ਼ਨ ਐਕਟ 1988 ਦੇ ਤਹਿਤ ਮਾਮਲਾ ਦਰਜ ਕੀਤਾ ਹੈ। ਉਧਰ ਪੁਲਿਸ ਸੂਤਰਾਂ ਅਨੁਸਾਰ ਹਾਲਾਂਕਿ ਵੀਡੀਓ ਕੁਝ ਸਮਾਂ ਪੁਰਾਣੀ ਦੱਸੀ ਜਾ ਰਹੀ ਹੈ, ਪਰ ਬੀਤੇ ਦਿਨ ਵਾਇਰਲ ਹੋਏ ਇਸ ਨਵੇਂ ਐਡੀਸ਼ਨਲ ਨਾਲ ਜੋ ਫਿਰੋਜ਼ਪੁਰ ਦੇ ਹੜ੍ਹਾਂ ਦੇ ਵਿਚਾਲੇ ਸਿਆਸੀ ਭੂਚਾਲ ਆ ਗਿਆ। ਗੁਰਦੀਪ ਢਿੱਲੋਂ Congrass ਪਾਰਟੀ ਦਾ ਚੋਟੀ ਦਾ ਲੀਡਰ ਹੈ ਔਰ ਰਾਣਾ ਗੁਰਮੀਤ ਸਿੰਘ ਸੋਢੀ ਦਾ ਜੋ ਚਾਰ ਵਾਰ ਵਿਧਾਇਕ ਹੁੰਦਿਆਂ ਪੀਏ ਦੇ ਤੌਰ ਤੇ ਕੰਮ ਕਰਦਾ ਰਿਹਾ। ਸੋ ਰਾਣਾ ਗੁਰਮੀਤ ਸਿੰਘ ਸੋਢੀ ਦਾ ਇਹ ਪੀਏ ਜੋ ਰਿਸ਼ਵਤ ਦੇ ਮਾਮਲੇ ਦੇ ਵਿੱਚ ਡਿਪਟੀ ਕਮਿਸ਼ਨਰ ਦੇ ਨਾਲ ਗੱਲਬਾਤ ਕਰਦਾ ਹੋਇਆ ਨਜ਼ਰ ਆਇਆ, ਜਿਸ ਨੂੰ ਲੈ ਕੇ ਉਹਨਾਂ ਦੇ ਉੱਪਰ ਇਹ ਮਾਮਲਾ ਦਰਜ ਕੀਤਾ ਗਿਆ।